ਬੰਗਾਲ, ਝਾਰਖੰਡ ਅਤੇ ਪੰਜਾਬ ਦੀਆਂ ਹਰ ਖਬਰਾਂ,
ਦੇਸ਼ ਤੋਂ ਲੈ ਕੇ ਵਿਦੇਸ਼ ਦੀਆਂ ਹਰ ਹਲਚਲਾਂ,
ਗੱਲ ਹੋਵੇਗੀ ਗੁਰਬਾਣੀ ਵਿਚਾਰ ਦੀ,
ਸਿੱਖੀ ਸਿਧਾਂਤਾਂ ਦੀ,
ਪੰਜਾਬੀਆਂ ਅਤੇ ਸਿੱਖਾਂ ਦੇ ਹੱਕ ਦੀ ਗੱਲ।
punjabi post.
7 ਦਿਨ ਬੰਗਾਲ SDTV ਤੇ। ਪੰਜਾਬ ਤੋਂ ਲੈ ਕੇ ਬੰਗਾਲ ਦੀਆਂ ਹਲਚਲਾਂ,
ਦੇਸ਼ ਤੋਂ ਲੈ ਕੇ ਵਿਦੇਸ਼ ਦੀਆਂ ਗੱਲਾਂ,
ਗੱਲ ਹੋਵੇਗੀ ਸਮਾਜ ਦੀ, ਸਿੱਖਾਂ ਦੀ ਚੜ੍ਹਦੀ ਕਲਾ ਦੀ ਗੱਲ,
ਗੱਲ ਪੰਜਾਬੀਆਂ ਅਤੇ ਪੰਜਾਬੀਅਤ ਦੀ,
ਰਾਜਨੀਤੀ ਦੇ ਨਾਲ ਸਿੱਖਾਂ ਦੇ ਹੱਕ ਦੀ ਗੱਲ।
ਕੌਮ ਦੇ ਗੱਦਾਰ ਹੋ ਜਾਣ ਸਾਵਧਾਨ।
ਸਾਡੇ ਸਿਰ ਤੇ ਆਸਰਾ ਗੁਰੂ ਗ੍ਰੰਥ ਸਾਹਿਬ ਜੀ ਦਾ। punjabi post 7 ਦਿਨ ਬੰਗਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦਰਸ਼ਕ ਦੇਖ ਰਹੇ ਹੋ SDTV ਤੇ ਸ਼ੁਰੂ ਕਰਦੇ ਹਾਂ punjabi post 7 ਦਿਨ ਬੰਗਾਲ ਦੀਆਂ ਖਬਰਾਂ। ਜਿੱਥੇ ਪੂਰੀ ਕੌਮ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀ ਹੈ, ਉੱਥੇ ਹੀ ਝਾਰਖੰਡ ਦੇ ਵਿੱਚੋਂ ਇੱਕ ਸਿੱਖ ਪ੍ਰੇਮੀਆਂ ਅਤੇ ਸਿੱਖ ਕੌਮ ਵਾਸਤੇ ਬਹੁਤ ਹੀ ਮੰਦਭਾਗੀ ਖਬਰ ਹੈ। ਝਾਰਖੰਡ ਦੇ ਮਧੂਪੁਰ ਦੇ ਵਿੱਚ ਇੱਕ ਮੰਦਿਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੀ ਬੇਅਦਬੀ ਲਗਾਤਾਰ ਚੱਲ ਰਹੀ ਹੈ। ਜੂਨ ਮਹੀਨੇ ਵਿੱਚ ਗੁਰੂ ਘਰ ਦੇ ਸੇਵਾਦਾਰ ਸਰਦਾਰ ਜਰਨੈਲ ਸਿੰਘ ਅਤੇ ਸਮੁੱਚੀ helping Sikh social welfare society Banpur, ਪੱਛਮੀ ਬੰਗਾਲ ਨੂੰ ਪਤਾ ਲੱਗਦਾ ਹੈ ਕਿ ਮਧੂਪੁਰ ਝਾਰਖੰਡ ਵਿੱਚ ਇੱਕ ਮੰਦਿਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖਿਆ ਹੋਇਆ ਹੈ। ਆਪਣੇ ਇੱਕ ਸਾਥੀ ਨੂੰ ਲੈ ਕੇ ਜਦੋਂ ਉੱਥੇ ਪਹੁੰਚਦੇ ਹਾਂ ਤਾਂ ਗੁਰੂਗ੍ਰੰਥ ਸਾਹਿਬ ਜੀ ਦੇ ਹਾਲਾਤ ਵੇਖ ਕੇ ਮਨ ਉਹਨਾਂ ਦਾ ਬਹੁਤ ਦੁਖੀ ਹੋਇਆ। ਕਾਫੀ ਅੰਗ ਪਾਟੇ ਹੋਏ ਸਨ, ਕੋਈ ਸਾਫ ਸਫਾਈ ਨਹੀਂ ਸੀ, ਸਰੂਪ ਉੱਪਰ ਕੀੜੇ ਚੱਲ ਰਹੇ ਸਨ, ਸੁਖਾਸਣ ਵੀ ਕਿਸੇ ਕੱਪੜੇ ਵਿੱਚ ਨਹੀਂ ਸੀ। ਉੱਥੇ ਦੇ ਪੁਜਾਰੀ ਨਾਲ ਗੱਲ ਕੀਤੀ ਤਾਂ ਉਸ ਨੇ ਕਿਹਾ ਕਿ ਸਾਨੂੰ ਤੁਹਾਡੇ ਨਿਯਮ ਦਾ ਪਤਾ ਨਹੀਂ, ਇਸ ਲਈ ਅਸੀਂ ਸੇਵਾ ਨਹੀਂ ਕਰ ਸਕੇ। ਉਸ ਦਿਨ ਕਮੇਟੀ ਦੇ ਕਿਸੇ ਮੈਂਬਰ ਨਾਲ ਮੁਲਾਕਾਤ ਨਹੀਂ ਹੋ ਸਕੀ ਉਹਨਾਂ ਦੀ।
ਫੋਨ ਤੇ ਸੈਕਟਰੀ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਗ੍ਰੰਥ ਸਾਹਿਬ ਲੈ ਜਾ ਸਕਦੇ ਹੋ, ਪਰ ਸਾਡੇ ਕੁਝ ਮੈਂਬਰ ਇਤਰਾਜ਼ ਕਰ ਸਕਦੇ ਹਨ, ਸਾਨੂੰ ਮੀਟਿੰਗ ਕਰ ਲੈਣ ਦਿਓ। ਕੁਝ ਦਿਨ ਬਾਅਦ ਸੈਕਟਰੀ ਨਾਲ ਗੱਲਬਾਤ ਕਰਕੇ ਟਾਈਮ ਲਿਆ ਗਿਆ ਸੀ। ਤਿੰਨ ਮੈਂਬਰ ਗੱਲਬਾਤ ਕਰਨ ਵਾਸਤੇ ਪਹੁੰਚੇ। ਜਾਣ ਤੋਂ ਪਹਿਲਾਂ ਉਹਨਾਂ ਉਸ ਦਿਨ ਰੁਮਾਲੇ ਧੋ ਦਿੱਤੇ, ਸਾਫ਼ ਸਫਾਈ ਕਰ ਦਿੱਤੀ। ਗੁਰੂ ਘਰ ਦੇ ਸੇਵਾਦਾਰ ਹੈਲਪਿੰਗ ਸਿੱਖ ਸੋਸ਼ਲ ਵੈਲਫੇਅਰ ਸੋਸਾਇਟੀ ਬਰਨਪੁਰ, ਪੱਛਮੀ ਬੰਗਾਲ ਆਪਣੇ ਰੁਮਾਲੇ ਨਾਲ ਲੈ ਕੇ ਗਈ ਸੀ, ਜਿਨ੍ਹਾਂ ਨਾਲ ਸੇਵਾ ਕੀਤੀ ਅਤੇ ਸੁਖਾਸਣ ਕੀਤਾ। ਉਸ ਦਿਨ ਉਹਨਾਂ ਦਾ ਹੋਰ ਮੈਂਬਰ ਨਾ ਆਉਣ ਕਰਕੇ ਕੋਈ ਗੱਲ ਸਿਰੇ ਨਹੀਂ ਚੜ੍ਹ ਸਕੀ ਅਤੇ 10 ਦਿਨ ਦਾ ਟਾਈਮ ਲੈ ਲਿਆ ਗਿਆ। ਬਾਅਦ ਵਿੱਚ ਉਹਨਾਂ ਨੇ ਨਾਂਹ ਵਿੱਚ ਜਵਾਬ ਦਿੱਤਾ ਕਿ ਸਾਡੇ ਮੰਦਰ ਦਾ ਮਹੱਤਵ ਘਟ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਅਸੀਂ ਇੱਕ ਐਸੀ ਜਗ੍ਹਾ ਲੈ ਕੇ ਆ ਰਹੇ ਹਾਂ ਜਿੱਥੇ ਬਹੁਤ ਚਿਰਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਰੱਖਿਆ ਹੋਇਆ ਹੈ। ਔਰ ਪਿਛਲੇ ਕੁਝ ਦਿਨ ਪਹਿਲਾਂ ਮੈਂ ਉਹਨਾਂ ਦੇ ਦਰਸ਼ਨ ਕਰਕੇ ਬਹੁਤ ਦੁਖੀ ਹੋਇਆ। ਇੱਕ ਮਿੰਟ, ਨਹੀਂ, ਰੁਕੀ, ਰੁਕੀ। ਇਹਦੇ ਚ ਕਰ ਦਿੰਦੇ ਆ, ਉੱਤੇ ਦੇ ਦਿੰਦੇ ਆ। ਆ ਵੀ ਝਾੜ ਥੋੜਾ ਜਾਲਾ ਜੂਲਾ ਬੜਾ ਵੱਡਾ ਝਾੜ। ਉਦਣ ਕਿਤੇ ਵੇਖ ਗਏ ਹੁੰਦੇ ਤਾਂ ਕੱਪੜੇ ਲੈ ਆਉਣੇ ਸੀਗੇ ਹੋਰ। ਝਾੜ, ਚੰਗੀ ਤਰ੍ਹਾਂ ਝਾੜ ਨਾ। ਅਰੇ ਇੱਧਰ ਲਿਆ, ਮੈਂ ਝਾੜਾਂ, ਤੈਨੂੰ ਝਾੜਨਾ। हाँ, मार दे जोर दी, मार, मार जोर दी।
सर, इनका धरोहर ये मंदिर है, इसी मंदिर है, वाहेगुरु के नाम से ही रखा गया है।
वो तो है, लेकिन इनका हालत जो ये भी इसको ठीक कराना होगा, नहीं तो खत्म हो जाएगा। उसके बाद में पूरा डस्ट है, जल्दी रखना है। देखिए, साफ सफाई का तो भाई जरूर, तब कीड़ा मकोड़ा तो हम लोग, वो तो हम लोग बर्दाश्त नहीं ना कर सकते। कीड़ा मकोड़ा जो है, इतना कुछ घुस गया इसके अंदर। ये सब काहे इसके अंदर रखते हैं?
नहीं, ये इसका जो है ना।
हाँ, पूजा है। हम सोचा बर्फी भी रखा हुआ। इसी तरह रेडी करके रखना कोना कोना।
ये बनाया गया है।
हाँ, समझ गए। यहाँ कपड़ा का दुकान है बगल में कोई? सादा कपड़ा है कोई? ਚੱਲ ਕਹਿੰਦੇ ਨੇ ਕਿਤੇ ਨਾ ਆਉਂਦੇ ਹਾਂ ਫਿਰ ਕਿਸੇ ਗਰੁੱਪ ਲੈ ਕੇ ਸੇਵਾ ਸੁਵਾ ਕਰਕੇ ਜਾਂਦੇ ਹਾਂ, ਦੋ ਚਾਰ ਜਣੇ ਲੈ।
हाँ? नहीं, अभी रहने दीजिए इसको, वो फायदा नहीं है, अंदर बहुत मैला है, समझे? अभी रहने दीजिए आप, जो हम बांध दिए उसको, ठीक है। इधर कोई भी चीज़ उसे नहीं रखनी। हमको मुलाकात करवाइए ना किसी से।
एक तो राय जी यहाँ पर है, उनसे जरूर करो।
हाँ, मुलाकात करा दीजिए। ਰਾਗ ਬਿਹਾਗੜਾ, ਚੌਪਦੇ ਮਹੱਲਾ ਪੰਜਵਾਂ, ਘਰ ਦੂਜਾ। ਦੂਤਨ ਸੰਗਰੀਆ, ਭਿਅੰਗਨ ਬਸਰੀਆ, ਅਨਿਕ ਉਪਰੀਆ, ਤਉ ਮੈਂ ਹਰ ਹਰ ਕਰੀਆ, ਤਾਂ ਸੁਖ ਸਹਿਜਰੀਆ। ਰਹਾਉ। ਮਿਥਨ ਮੋਹਰੀਆ, ਅਨਕ ਉਮਰੀਆ, ਵਿੱਚ ਘੁੰਮਣ ਘਿਰੀਆ, ਸਗਲ ਬਟਰੀਆ, ਬਿਰਖ ਇਕੱਤਰੀਆ, ਬਹੁ ਬੰਦ ਪਰੀਆ, ਥਿਰ ਸਾਧ ਸਫਰੀਆ, ਜੈ ਕੀਰਤਨ ਹਰੀਆ, ਨਾਨਕ ਸਰਨਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਵੇਲੇ ਆਪ ਜੀ ਨੂੰ ਮਧੂਪੁਰ ਵਾਹਿਗੁਰੂ ਨਾਮ ਦੇ ਮੰਦਰ ਦੇ ਵਿੱਚ ਗੁਰੂਗ੍ਰੰਥ ਸਾਹਿਬ ਜੀ ਦੀ ਪੁਰਾਤਨ ਬੀੜ ਦੇ ਦਰਸ਼ਨ ਕਰਾ ਰਹੇ ਹਾਂ। ਮੈਨੂੰ 2-4 ਦਿਨ ਪਹਿਲਾਂ ਹੀ ਇੱਥੇ ਬੀੜ ਬਾਰੇ ਪਤਾ ਚੱਲਿਆ ਤੇ ਮਨ ਦੇ ਵਿੱਚ ਬੜੀ ਜਗਿਆਸਾ ਹੋਈ ਕਿ ਇਸ ਪਾਵਨ ਪਵਿੱਤਰ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਏ ਜਾਣ। ਇੱਥੇ ਆ ਕੇ ਦੇਖਿਆ, ਬੀੜ ਸਾਹਿਬ ਦਾ ਸੁਖਾਸਨ ਨਹੀਂ ਸੀ ਉਸ ਤਰ੍ਹਾਂ ਰੱਖੀ ਹੋਈ ਸੀ, ਉੱਪਰ ਰੁਮਾਲੇ ਹੈਗੇ ਸੀ, ਸਾਈਡਾਂ ਤੇ ਮਿੱਟੀ ਘੱਟਾ ਕਾਫੀ ਚੜ੍ਹਿਆ ਹੋਇਆ ਸੀ, ਜਿਹਦੀ ਹੁਣ ਸਾਫ਼ ਸਫਾਈ ਅਸੀਂ ਕਰ ਰਹੇ ਹਾਂ ਦੋਵੇਂ ਵੀਰ ਮਿਲ ਕੇ। ਤੇ ਕਾਫੀ ਬਿਰਧ ਵੀ ਹੋ ਚੁੱਕੀ ਹੈ। ਕੁਛ ਅੰਗ ਫਸਟ ਵਾਲੇ ਮੈਂ ਦਿਖਾ ਰਿਹਾ ਹਾਂ, ਸ਼ਾਇਦ ਉੱਧਰੋਂ ਖਰਾਬ ਹੈ। ਆਹ ਦੇਖੋ, ਆਹ ਕੀੜੇ ਵਿੱਚ ਚੜ੍ਹੇ ਹੋਏ ਆ। ਤੇ ਤਬਸਰੇ ਵਾਲੇ ਅੰਗ ਥੋੜ੍ਹੇ ਆ, ਤਬਸਰੇ ਦੇ ਅੰਗ ਜਿਹੜੇ ਨੇ ਨਾ, ਇਹ ਅੰਗ ਜਿਹੜੇ ਆ ਪਾੜ ਗਏ ਆ।
ਇਹ ਉੱਪਰ ਜਾਏਗਾ, ਇਹ ਉੱਪਰ ਆਹ ਵਿੱਚ ਬਾਣੀ ਦਾ ਵੀ ਹੈਗਾ ਕੋਈ। ਕਿੰਨੇ ਨੰਬਰ ਆ? 740 ਤੇ 740 ਦਾ ਅੰਗ ਵੀ ਹੈਗਾ, ਇੱਥੇ ਰਹਿਣ ਦਿਓ ਜੇ ਇਹਨੂੰ। ਤੇ ਸੋ ਇਹ ਬੀੜ ਕਾਫੀ ਬਿਰਧ ਹੋ ਚੁੱਕੀ ਹੈ ਤੇ ਮੰਦਰ ਦੀ ਕੋਈ ਇਹਨਾਂ ਦੀ ਸੰਸਥਾ ਬਣੀ ਹੈ, ਉਹੀ ਦੇਖਭਾਲ ਕਰਦੀ ਹੈ। ਮੇਰੇ ਕਹਿਣ ਦਾ ਮਤਲਬ ਸਾਨੂੰ ਉਪਰਾਲਾ ਕਰਨਾ ਚਾਹੀਦਾ ਇਸ ਦੇ ਰੱਖ ਰਖਾਅ ਵਾਸਤੇ ਜਾਂ ਇਹਨਾਂ ਦੇ ਉਚਿਤ ਸਥਾਨ ਵਾਸਤੇ, ਜਿੱਥੇ ਵੀ ਪਹੁੰਚਾਇਆ ਜਾਵੇ। ਬਹੁਤ ਘੱਟਾ ਯਾਰ, ਦੇਖੋ ਮਿੱਟੀ ਘੱਟਾ ਪੂਰਾ ਨਿਕਲ ਰਿਹਾ ਵਿੱਚੋਂ। ਇਹਨਾਂ ਦੀ ਜਿਲਦ ਵੀ ਜਿਹੜੀ ਹੈ ਪੂਰੀ ਬਿਰਧ ਹੋ ਚੁੱਕੀ ਆ, ਇਹ ਜਿਲਦ ਵੀ करवानी। यहाँ इसको जिल्द नहीं, बेंडिंग करने वाला आदमी नहीं मिलेगा?
मीनिंग है थोड़ा इसका रिस्क कवर करना पड़ता है, थोड़ा इसको मेहनत से जो इसको वैल्यू इसको समझे, जैसा तैसा एक कॉपी किताब।
अच्छा, इसको यदि हम लोग ले जा सकते हैं इसको?
अब इसका संस्था से बात करना होगा सर।
थोड़ा बात करके रखिए, हम फ़ोन नंबर दे देते हैं, क्या कि इसका जिल्द को बनवाना पड़ेगा।
हाँ, एक तो राय जी हैं सर यहाँ के संस्था के। और
अभी बगल में हैं क्या, दूर में कहीं?
हाँ, एक तो बथवाल जी यहाँ के हैं।
अच्छा।
उनका भी नंबर हमारे नहीं पास मालूम है।
तो यही पंडित जी यहाँ देखते हैं और संस्था है कोई, कौन ना, क्या नाम उनका जो सीनियर है?
बाल मुकुंद बथवाल।
हाँ जी, वाल्मीकि?
बाल मुकुंद बथवाल।
बाल मुकुंद
बथवाल।
अच्छा जी, बाल मुकुंद बोल के हैं कोई, वही यहाँ मेन है, वही देखते हैं ना। ठीक है, तो ਇਹਦੇ ਵਾਸਤੇ ਸੰਗਤ ਅਗਾੜੀ ਅਪੀਲ ਆ।
इसके लिए कोई अलग से स्थान इसको बोले थे, बना रहे हैं।
ਹਾਂ, ਇਹਦਾ ਕੁਝ ਉਪਾਅ ਕੀਤਾ ਜਾਵੇ।
वास्ते, उसके बाद
ਇਹਦੇ ਵਿੱਚ ਸੁਖਾਸਨ ਕਰ ਦਈਏ, ਇਹਦੇ ਵਿੱਚ ਹੈ, ਇਹਦੇ ਸੁਖਾਸਨ ਕਰ ਦਈਏ। ਹਾਂਜੀ।
ਵੀਰਾਂ ਨੇ ਉਹਨਾਂ ਨੂੰ ਕਿਹਾ ਕਿ ਅਗਰ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਵੱਖਰਾ ਕਮਰਾ ਬਣਾਓ, ਇੱਕ ਗ੍ਰੰਥੀ ਸਿੰਘ ਅਤੇ ਇੱਕ ਸੇਵਾਦਾਰ ਰੱਖੋ। ਤਾਂ ਸੈਕਟਰੀ ਨੇ ਕਿਹਾ, ਅਸੀਂ ਇੰਨਾ ਕੁਝ ਨਹੀਂ ਕਰ ਸਕਣਾ। ਤਾਂ ਸਿੰਘਾਂ ਨੇ ਕਿਹਾ, ਜੇਕਰ ਤੁਸੀਂ ਸਤਿਕਾਰ ਵੀ ਨਹੀਂ ਕਰ ਸਕਦੇ ਤਾਂ ਅਸੀਂ ਕਿਸੇ ਵੀ ਹਾਲਾਤ ਵਿੱਚ ਸਰੂਪ ਇੱਥੇ ਨਹੀਂ ਰਹਿਣ ਦੇਣਾ। ਇਸ ਸਾਰੀ ਘਟਨਾ ਦੀ ਜਾਣਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਜੀ, ਜਥੇਦਾਰ ਪਟਨਾ ਸਾਹਿਬ ਜੀ ਸਰਦਾਰ ਇੰਦਰਜੀਤ ਸਿੰਘ ਜੀ, ਮੀਤ ਪ੍ਰਧਾਨ ਪਟਨਾ ਸਾਹਿਬ ਸਰਦਾਰ ਲਖਵਿੰਦਰ ਸਿੰਘ ਜੀ, ਧਰਮ ਪ੍ਰਚਾਰ ਕਮੇਟੀ ਪਟਨਾ ਸਾਹਿਬ ਨੂੰ ਦੇ ਦਿੱਤੀ ਗਈ ਹੈ। ਆਸ ਹੈ ਕਿ ਜਲਦ ਹੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਦਾ ਸੰਗਤਾਂ ਨੂੰ ਦਰਸ਼ਨ ਕਰਵਾ ਸਕਾਂਗੇ। ਇਹ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ, 116 ਸਾਲ ਪੁਰਾਣਾ ਹੈ ਅਤੇ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਮੰਦਰ ਦੇ ਵਿੱਚ ਰੱਖ ਕੇ ਉਹਨਾਂ ਦੀ ਬੇਅਦਬੀ ਅਤੇ ਅਪਮਾਨ ਹੋ ਰਿਹਾ ਹੈ।
ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਅਪਮਾਨ ਨਹੀਂ, ਪੂਰੇ ਸਿੱਖ ਸਮਾਜ ਦਾ ਅਪਮਾਨ ਹੈ। ਹੁਣ ਵੇਖਣਾ ਇਹ ਹੈ ਕਿ ਸਿੱਖ ਕੌਮ ਦੇ ਆਗੂ ਜਥੇਦਾਰ ਇਸ ਬਾਰੇ ਕੀ ਫੈਸਲਾ ਲੈਂਦੇ ਹਨ। Madhupur Jharkhand ਤੋਂ ਮੋਹਨ ਸਿੰਘ ਦੀ ਰਿਪੋਰਟ, 7 ਦਿਨ punjabi post, Bengal. ਇਸ ਖਬਰ ਦਾ ਮਕਸਦ ਸਿਰਫ ਸਿੱਖ ਕੌਮ ਦੇ ਆਗੂਆਂ ਨੂੰ ਜਾਣੂ ਕਰਾਉਣਾ ਹੈ, ਤਾਂ ਕਿ ਸਿੱਖ ਕੌਮ ਦੇ ਆਗੂ ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਉੱਤੇ ਆਪਣੇ ਜੋ ਹੈ ਕਦਮ ਚੁੱਕਣ ਅਤੇ ਸਿੱਖ ਕੌਮ ਦੀ ਗੁਰੂ ਗ੍ਰੰਥ ਸਾਹਿਬ ਜੀ ਜੋ ਬੇਅਦਬੀ ਇਸ ਮੰਦਰ ਵਿੱਚ ਹੋ ਰਹੀ ਹੈ, ਉਹਦਾ ਕੁਝ ਹੱਲ ਕੱਢਣ। ਦੇਖਦੇ ਰਹੋ punjabi post, 7 ਦਿਨ ਬੰਗਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੋਂ ਲੈ ਕੇ ਬੰਗਾਲ ਦੀਆਂ ਹਲਚਲਾਂ,
ਦੇਸ਼ ਤੋਂ ਲੈ ਕੇ ਵਿਦੇਸ਼ ਦੀਆਂ ਗੱਲਾਂ,
ਗੱਲ ਹੋਵੇਗੀ ਸਮਾਜ ਦੀ, ਸਿੱਖਾਂ ਦੀ ਚੜ੍ਹਦੀ ਕਲਾ ਦੀ ਗੱਲ,
ਗੱਲ ਪੰਜਾਬੀਆਂ ਅਤੇ ਪੰਜਾਬੀਅਤ ਦੀ,
ਰਾਜਨੀਤੀ ਦੇ ਨਾਲ ਸਿੱਖਾਂ ਦੇ ਹੱਕ ਦੀ ਗੱਲ,
ਕੌਮ ਦੇ ਗੱਦਾਰ ਹੋ ਜਾਣ ਸਾਵਧਾਨ।
ਸਾਡੇ ਸਿਰ ਤੇ ਆਸਰਾ ਗੁਰੂ ਗ੍ਰੰਥ ਸਾਹਿਬ ਜੀ ਦਾ। punjabi post, 7 ਦਿਨ ਬੰਗਾਲ। ਬੰਗਾਲ, ਝਾਰਖੰਡ ਅਤੇ ਪੰਜਾਬ ਦੀਆਂ ਹਰ ਖਬਰਾਂ,
ਦੇਸ਼ ਤੋਂ ਲੈ ਕੇ ਵਿਦੇਸ਼ ਦੀਆਂ ਹਰ ਹਲਚਲਾਂ,
ਗੱਲ ਹੋਵੇਗੀ ਗੁਰਬਾਣੀ ਵਿਚਾਰ ਦੀ,
ਸਿੱਖੀ ਸਿਧਾਂਤਾਂ ਦੀ,
ਪੰਜਾਬੀਆਂ ਅਤੇ ਸਿੱਖਾਂ ਦੇ ਹੱਕ ਦੀ ਗੱਲ।
punjabi post.
7 ਦਿਨ ਬੰਗਾਲ SDTV ਤੇ।